ਬਹੁਤ ਘੱਟ ਗੱਡਾ ਸਾਈ ਜਿਵੇਂ।
ਹਾਂ?
ਲੜੇ ਨੇ, ਖੋ ਜਾਓ, ਗਿਣਤੀ ਭੁਲਾਵੇਂਗਾ ਤੂੰ।
ਨਹੀਂ ਯਾਰ, ਪੂਰੇ।
ਤੂੰ ਚੁੱਪ ਕਰਕੇ ਬਹਿਣਾ ਕਿ ਨਾ ਯਾਰ?
350 ਗੱਟਾ ਆਇਆ ਯਾਰ।
100 ਇਹ ਲਾਇਆ ਗੱਟੇ ਤੱਕ, ਹਜੇ ਇਹ ਤੱਕ ਬਈ 100 ਹੋ ਗਿਆ।
100, ਇਹ ਮੰਨ ਲੈ ਇੱਕ ਬੰਨ ਬੰਨ ਦੂ।
ਹਾਂ, ਇਹ 225 ਗੱਟੇ ਹੋ ਗਏ ਜੀ।
225 ਗੱਟੇ ਤਾਂ ਫਿਰ ਮੇਰਾ ਬੈਠ ਗਿਆ, ਇੱਕ ਕੁੰਜੇ 'ਚ ਹੀ ਲੱਗ ਜਾਣਗੇ।
ਇੱਕ ਤੇ ਲੱਗ ਜਾਣਗੇ।
ਗੱਟੇ ਭਾਈ ਘੱਟ ਤੋਂ ਘੱਟ ਲੱਖ ਹੋਣ।
ਉਹ ਭੈਣ ਦਾ ਯਾਰ ਗਿਆ
ਗੱਟੇ। ਦਾਲੀ ਪਾਣੀ ਚੜ੍ਹੀ ਆਉਂਦਾ ਯਾਰ।
ਲੱਖ ਗੱਟਾ ਹੀ ਹੋ ਜੂਗਾ, ਸਾਰੇ ਪੰਜਾਬ ਚ ਮਸਾਂ ਇਕੱਠਾ ਹੋ ਸਾਰਾ ਮੇਰਾ।
ਲੱਖ ਗੱਟੇ ਨੂੰ ਕਿੱਡੀ ਕੁ ਗੱਲ ਹੈ ਯਾਰ।
ਨਹੀਂ ਯਾਰ, ਮੁਕੰਦ।
ਚਾਰ ਚਾਰ ਮੰਗੇ ਸਾਰੇ ਪਿੰਡ ਨੂੰ ਬਹੁਤ ਹੋ ਜਾਣਗੇ।
ਉਹ ਕੰਜਰਾਂ ਦਾ
ਆਪਣੀ ਡਿਊਟੀ ਹੈ ਯਾਰ, ਗੱਟੇ ਭਰਨ ਦੀ, ਫਿਰ ਭਰੀ
ਇੰਨੇ ਤਾਂ ਤੇਰਾ ਲਾ ਦਈਏ, ਫਿਰ ਹੋਰ ਮੰਗਾ ਲਾਂਗੇ ਗਵਰਨਮੈਂਟ ਤੋਂ।
ਫਿਰ ਐਂ ਕਰ।
ਹਾਂ।
ਮੇਰੇ ਜਿਹੜੇ ਬੰਦੇ ਗਏ ਆ ਨਾ ਆਪਣੇ ਘਰੇ।
ਹਾਂ, ਉਹ ਤਾਂ ਕਹਿੰਦੇ ਸੀ, ਕਹਿੰਦੇ ਤਾਇਆ ਅਸੀਂ ਚਾਹ ਪਾਣੀ ਪੀ ਕੇ
ਰੋਟੀ ਰਾਟੀ ਖਾ ਕੇ ਆਉਣਗੇ। ਇੰਨੇ ਆਪਾਂ ਮਤਲਬ ਗੱਟਿਆਂ ਦੀ ਗਿਣਤੀ ਪੂਰੀ ਕਰ।
ਤੂੰ ਫਿਰ ਅਕਾ ਦੇਂਗਾ ਮੈਨੂੰ, ਤੇ ਮੈਨੂੰ ਨਿਸ਼ਾਨੀ ਲਾਉਣ ਦੇ।
ਜਿਹੜੇ ਆਪਾਂ ਲਿਆਏ ਸੀ ਸਾਰੇ ਭਰਤੇ?
ਬਸ ਕੁਛ ਹੀ ਰਹਿ ਗਏ ਹੋਣਗੇ ਯਾਰ, ਕੋਈ ਪੰਜ ਚਾਰ ਕੁ।
ਤੇ ਰਹਿੰਦੇ ਆ?
ਹੈਂ?
ਤੇ ਰਹਿੰਦੇ ਆ?
ਰਹਿੰਦੇ ਕਾਹਨੂੰ ਆ ਯਾਰ।
ਇਹ ਕੀ ਕਰੀ ਜਾਂਦਾ ਯਾਰ?
ਉਹ ਜਾ ਨਿਸ਼ਾਨੀ ਲਾਉਣਾ ਕੰਜਰਾਂ ਦਿਆ।
ਯਾਰ ਕਮਾਲ ਕਰਦਾ ਯਾਰ, ਇਹ ਕਾਹਦੀ ਨਿਸ਼ਾਨੀ ਆ ਬਸ?
ਨਾ ਭਰਾਵਾ, ਫਿਰ ਮੈਂ ਗਿਣਤੀ ਵੀ ਦੇਣੀ ਹੈ ਯਾਰ ਗੱਟਿਆਂ ਦੀ।
ਹੈਂ? ਗੱਟੇ ਤਾਂ ਐਂ ਕਰੋ, ਐਂ ਕਰ, ਸਾਰੇ ਗੱਟਿਆਂ ਦੇ ਮੂੰਹ ਸਿਉਂ ਦੇ।
ਅਗਲੇ ਕਹਿਣਗੇ ਖਾਲੀ ਤਾਂ ਇੰਨੇ ਦਿੱਤੇ, ਭਰੇ ਇੰਨੇ ਆ। ਮੂੰਹ?
ਹਾਂ, ਤੜਕੇ ਨੂੰ ਮੂੰਹ ਸਿਉਂ ਕੇ ਪਾਵਾਂਗੇ ਬੰਨ ਤੇ ਯਾਰ, ਮਿੱਟੀ ਖੁਰ ਜੂ ਵਿੱਚੋਂ।
ਫਿਰ ਤੂੰ ਐਂ ਕਰ।
ਹਾਂ।
ਮੇਰੇ ਕੋਲ ਸੂਆ ਤਾਂ ਹੈਗਾ, ਉਹਦਾ ਧਾਗਾ ਪਾ ਲੇਗਾ?
ਕੀ ਮਰੀ ਜਾਂਦਾ ਪਕਾਈ?
ਉਹ ਛੁੰਬਾ।
ਸਾਲਾ ਛੁੰਬੇ ਦਾ। ਇਹ ਤਾਂ ਮਸ਼ੀਨ ਲਿਆਵਾਂਗੇ ਕੋਈ ਧਾਗਿਆਂ ਦੀ ਜਦ।
ਹਾਂ, ਉਹ ਲੋਟ ਆ ਖੜ, ਉਹ
ਉਸੇ ਨਾਲ ਹੀ ਸੀਪਣਗੇ, ਕਮਾਲ ਕਰਦਾ। ਉਦੋਂ ਕਰੋ ਗੁਰਦਿਆਲ।
ਹਾਂ।
ਮਿੱਟੀ ਆਪਾਂ ਲਾਲ ਗੱਟਿਆਂ 'ਚ ਭਰਾਈਏ, ਇਹ ਤਾਂ ਮਿੱਟੀ ਭੁਰ ਜੂ।
ਉਹ ਨਹੀਂ, ਮਿੱਟੀ ਤਾਂ ਬਾਂਹ ਦੀ ਤੱਕਦੀ ਹੈ ਕੰਜਰ ਦਿਆ। ਲੈ, ਉਹ ਮੈਂ ਲੱਡੂ ਵੱਟ ਲਿਆ ਇਹਦੇ ਨਾਲ ਤਾਂ। ਆ ਲੈ, ਆ ਲੈ। ਲੈ, ਤੇਰੇ ਮੱਥੇ 'ਚ ਮਾਰਾਂ, ਤੇਰਾ ਮੱਥਾ ਪਾੜ ਦੂੰ।
ਹਾਂ, ਕਿਵੇਂ ਮਾਰੇਗਾ ਸਾਲਾ ਲੱਗਦਾ ਮੱਥੇ 'ਚ ਮਾਰਨਾ, ਬੋਲਦਾ ਕਿੱਥੋਂ?
ਉਹ ਮੈਂ ਕਹਿਣਾ ਵੀ ਇੰਨੀ ਕਰੜੀ ਮਿੱਟੀ ਆ।
ਰਿਟਾਇਰ ਕਰ ਦੂੰ ਮੈਂ ਸਾਰੀ ਕਬੀਲਦਾਰੀ ਤੋਂ।
ਰਿਟਾਇਰ ਨੂੰ ਭੈਣ ਦੀ ਫੁੱਦੀ ਮੈਂ ਕਾਨੋਂ ਕੋ ਲੱਗਿਆ।
ਸਾਰੇ ਆ ਗੱਟਿਆਂ ਦੀ ਜਿਹੜੀ ਗਿਣਤੀ ਦਾ ਮੈਂ ਤੈਨੂੰ ਦੱਸਿਆ ਗਾ, ਮੈਂ ਸਾਰੇ ਰਿਟਾਇਰਮੈਂਟ ਹੀ ਕਰਾ ਦੂੰ।
ਕਰਾ ਦੂੰ ਯਾਰ ਤੂੰ ਰਿਟਾਇਰਮੈਂਟ।
ਗੁਰਦਿਆਲ।
ਆਓ।
ਐਂ ਕਰ, ਇੰਨੇ ਤਾਂ ਸਾਰੇ ਗਏ ਆ ਘਰੇ ਤੇ ਇੱਕ ਮੇਰਾ ਯਾਰ ਹੈ ਜੈਲਾ।
ਅੱਛਾ।
ਉਹਦਾ ਯਾਰ ਕੋਠਾ ਕਾਠਾ ਚੋਈ ਜਾਂਦਾ, ਕਿਹੜੇ ਗੱਲ ਦੀ ਸੁਣੀ ਹੈ।
ਚੋਈ ਜਾਂਦਾ?
ਪਤਾ ਤਾਂ ਲੱਗੇ ਤੇ।
ਤੇ ਫਿਰ ਭੈਣ ਦਾ ਲੋੜੇ ਉਹਨੂੰ ਕਦੇ ਮਿੱਟੀ ਗਾਲ ਲਾ ਉੱਤੇ।
ਮਿੱਟੀ ਜਦੋਂ ਵਿਚਾਰੇ ਤੋਂ ਪੈਂਦੀ ਨਹੀਂ ਹੈ, ਕਮਾਲ ਕਰਦਾ ਤੂੰ ਗਰੀਬ ਬੰਦਾ।
ਸਾਰੇ ਲੋਕ ਪਾਈ ਜਾਂਦੇ ਛੱਤਾਂ ਤੇ ਕਾਗਜ਼, ਗਾਲ ਲਾ ਕੋਈ।
ਮਾੜਾ ਮੋਟਾ ਪਤਾ ਤਾਂ ਲੱਗੇ ਨਾ ਕੀ ਗੱਲ ਬਾਤ ਹੈ, ਘਰ ਵੀ ਡੋਬੂ ਹੋ ਗਿਆ ਕਹਿੰਦੇ।
ਉਹ ਕੰਜਰ ਦੇ ਕਹਿਣਗੇ ਕਿੱਧਰ ਭੱਜ ਗਏ ਯਾਰ।
ਉਹ ਨਹੀਂ, ਉਹ ਹਜੇ ਘੰਟਾ ਨਹੀਂ ਆਉਂਦੇ।
ਘੰਟਾ ਨਹੀਂ ਆਉਂਦੇ?
ਘੰਟਾ ਨਹੀਂ ਆਉਂਦੇ।
ਟਾਈਮ ਵੇਖ ਨਾ ਕਿੰਨਾ ਹੋ ਗਿਆ।
ਟਾਈਮ ਤਾਂ ਜਦ ਟੈਲੀਫੋਨ ਚ।
ਟਾਈਮ ਪੀਸ ਜਾ ਦੇਖ ਲਈ।
ਟਾਈਮ ਤਾਂ ਕੋਈ ਵਾਲਾ ਨਹੀਂ ਹੋਇਆ ਜੇ।
ਅਜੇ ਤਾਂ 12:30 ਦਾ ਟਾਈਮ ਆ।
12:30 ਦਾ?
ਹਾਂ, ਉਹ 2 ਵਜੇ ਆਉਣਗੇ।
2 ਵਜੇ, ਫਿਰ 2 ਘੰਟੇ ਬਣਨਾ।
ਹਾਂ, 2, 1.5 ਘੰਟੇ ਹੀ ਪਿਆ ਯਾਰ।
ਫਿਰ 1.5 ਘੰਟੇ ਤੱਕ ਮੁੜ ਆਵਾਂਗੇ ਉੱਥੋਂ ਜਦ।
ਕਿਹੜਾ ਜੈਲਾ ਯਾਰ? ਕਿਆ ਆਤਮੇ ਕੇ ਵਾਲਾ?
ਆਤਮੇ ਕੇ ਵਾਲਾ, ਹਾਂ।
ਅੱਛਾ।
ਆਪਣੇ ਉਹ ਪਿੰਡ, ਕਮਾਲ ਕਰਦਾ ਜਦ।
ਮੈਂ ਤੁਰੇ ਜਾਂਦੇ ਆ ਫਿਰ ਲੱਗੇ।
ਅੰਨੇ ਪਤਾ ਤਾਂ ਲੱਗੇ ਯਾਰ ਵਿਚਾਰੇ ਦਾ।
ਲਿਆਉਣੇ ਪਤਾ ਲਿਆਉਣੇ।
ਯਾਰ ਰੋਟੀ ਟੁੱਕ ਤੋਂ ਭੁੱਖਾ ਹੋਵੇਗਾ ਜਾ ਯਾਰ।
ਭੁੱਖੇ ਨੂੰ ਕੋਈ ਥੱਪ ਲੇ ਤਾਂ ਭੈਣ ਚੋਦ ਲੋਕ ਹੀ ਥੱਪਦੇ ਆ ਯਾਰ।
ਓਏ, ਨਹੀਂ ਖੌਅ ਪੈਂਦਾ ਯਾਰ ਵਿਚਾਰੇ ਦਾ ਉੱਥੇ। ਹੈਂ?
ਬੰਨ੍ਹ ਤਾਂ ਖੜਾ ਆਪਣੇ ਤਕੜਾ ਕਰਤਾ।
ਬੰਨ੍ਹ ਪੂਰਾ ਯਾਰ, ਇੰਨੇ ਟਰੈਕ ਲੱਗ ਗਏ ਯਾਰ, ਅੱਛੀ ਪਿੰਡ ਤਕੜਾ ਵੱਜਿਆ।
ਕੰਜਰਾਂ ਦੇ ਅੱਠ ਢੋਲ ਮਚਾਤੇ ਤੇਲ ਦੇ, ਮੈਂ ਦੱਸਦਾ ਸੀ, ਕਹਿੰਦਾ ਪਾਇਆ।
ਫਿਰ ਪਿੰਡ ਇਹ ਸਹਾਇਤਾ ਕਰਦੀ ਗੌਰਮੈਂਟ।
ਗੌਰਮੈਂਟ, ਗੌਰਮੈਂਟ। ਭਾਈ ਗੌਰਮੈਂਟ ਨੇ ਪੂਰਾ ਜ਼ੋਰ ਲਾ ਰੱਖਿਆ।
ਤਾਂ ਹੀ ਖੌਅ ਪੈਦਾ, ਏਡਾ ਬੰਨ੍ਹ ਮੰਨੀ ਦੇ ਨਹੀਂ, ਜਾਂ ਕਿੰਨੀ ਜ਼ੋਰ ਲਾ ਲੇ ਬੰਦਾ ਯਾਰ, ਅਗਲਾ ਡਰ ਜਾਂਦਾ।
ਆਪਣੇ ਤਾਂ ਭਾਈ ਚੱਲ ਬਚਾ ਹੀ ਰਹਿ ਗਿਆ ਹਜੇ ਤਾਂ।
ਨਾਲੀ ਥੱਲੇ ਆ ਹਜੇ।
ਹਾਂ, ਥੱਲੇ।
ਹੈਂ?
ਥੱਲੇ।
ਨਾਲੇ ਕਹਿੰਦੇ ਪਾਣੀ ਬਹੁਤ ਹੋਣਾ ਯਾਰ ਮਗਰੋਂ।
ਪਾਣੀ ਦਾ ਯਾਰ ਤੂੰ ਦਰੋਗਾ ਦਾ ਪਾਣੀ ਬਹੁਤ ਨੂੰ ਦੱਸ।
ਗੱਲ ਸੁਣੀ ਆ ਯਾਰ, ਲੈ ਟੈਲੀਫੋਨ ਤੇ ਕਹਿੰਦੇ ਜਵਾਕਾਂ ਨੂੰ।
ਟੈਲੀਫੋਨ ਤੇ ਗੱਪ ਮਾਰੀ ਜਾਂਦੇ ਆ, ਭੈਣ ਦੀ ਫੁੱਦੀ।
ਪਤਾ ਨਹੀਂ ਭਰਾਵਾ, ਮੈਂ ਕਈ ਗੱਲਾਂ ਸੁਣੀ ਜਾਂਦੇ ਭਰਾਵਾ ਨੈਟ ਤੇ।
ਬੀਬੀਸੀ ਲੰਡਨ ਗਾ, ਹਾਂਜੀ।
ਕਹਿੰਦੇ ਪਾਣੀ ਬਹੁਤ ਆ ਕਹਿੰਦੇ। ਬਾਈ, ਉਦੋਂ ਜਿੱਦੇ ਮੀਂਹ ਆਇਆ ਸੀ, ਆਹ ਖਾਲ ਉੱਤਦੀ ਚੱਲਦਾ ਸੀ।
ਹਾਂ, ਆਹ ਡੋਬੂ ਸੀ ਪਾਣੀ।
ਆਹ ਸਾਰਾ ਡੋਬੂ ਸੀ।
ਹਾਂ, ਇਧਰੋਂ ਪੁਲੀ ਭੰਨਤੀ।
ਪਾਣੀ ਪੀ ਗਿਆ ਵੀ ਟੋਭਾ।
ਟੋਭਾ ਤਾਂ ਭੈਣ ਦਾ ਯਾਰ ਪੂਰਾ ਫੁੱਲ ਹੋ ਗਿਆ, ਭਰਿਆ ਪਿਆ ਕੋਨਾ।
ਪਾਣੀ ਨਾਲ ਭਰਦਾ ਹੈ ਨਾ।
ਉਹ ਪਾਣੀ ਦੀ ਗੱਲ ਕਰਦਾ ਹੈ।
ਇਸ ਹਿਸਾਬ ਨਾਲ ਤਾਂ ਟੋਭੇ 'ਚ ਵੀ ਖਤਰਾ ਯਾਰ, ਕਈ ਵਾਰੀ ਕੋਈ ਜਵਾਕ ਜੇ ਲੱਗ ਗਈ ਹੈ।
ਹਾਂ।
ਪਾਣੀ ਘਟਾਉਣ ਦਾ ਹੱਕ ਹੈ।
ਐਂ ਕਰਿਆ ਕਰ, ਤੂੰ ਨਿਗਾਹ ਤੇ ਬਹਿ ਜਾ ਕਰ।
ਹੈਂ?
ਨਿਗਾਹ ਤੇ ਬਹਿ ਜਾ ਕਰ ਤੜਕੇ।
ਨਿਗਾਹ ਤੇ ਨਾ ਬਹਿ ਜਾ ਕਰ, ਸਾਲਾ ਹੋਰ ਹੀ ਮਾਰੀ ਜਾਂਦਾ, ਤੂੰ ਬਹਿ ਜਾ ਕਰ ਨਾ।
ਉਹ ਭੈਣ ਦਾ ਯਾਰ, ਨਾਲੇ ਪਿੰਡ ਦੀਆਂ ਬੁੜੀਆਂ ਦੇਖੀ ਜਾਇਆ ਕਰ ਨਾਲੇ।
ਕੀ ਸੋਚਾ ਤੇਰੀ ਮਰੀ ਯਾਰ, ਮਰੀ ਜਾਂਦਾ।
ਨਿਗਾਹ ਰੱਖਿਆ ਕਰ, ਕੋਈ ਡੁੱਬ ਨਾ ਜਾਵੇ। ਮੇਰਾ ਕਹਿੰਦਾ ਬਾਬਾ।
ਨਿਗਾਹ ਦਾ, ਐਨਕ ਤੇਰੇ ਲੱਗੀ ਹੈ, ਤੂੰ ਨਿਗਾਹ ਰੱਖਿਆ ਕਰ।
ਮੈਂ ਕਿਉਂ ਰੱਖਾਂ? ਡੋਬਣ ਨੂੰ ਤੂੰ।
ਹੱਕ ਤਾਂ ਤੇਰਾ ਹੀ ਬਣਦਾ, ਗੱਟੇ ਗਿਣੀ ਜਾਂਦਾ ਜਦੋਂ ਨਿਗਾਹ ਨਹੀਂ ਰੱਖ ਸਕਦਾ ਯਾਰ।
ਗੱਟਿਆਂ ਤੇ ਤਾਂ ਮੇਰੀ ਡਿਊਟੀ ਲਾਈ ਹੈ ਯਾਰ। ਸਰਪੰਚ ਨੇ ਆਖਿਆ, ਕਹਿੰਦਾ ਤਾਇਆ, ਖਾਲੀ ਗੱਟੇ ਦਊਂ ਤੈਨੂੰ, ਉਹਨੇ ਭਰੇ ਲਾਊਂ।
ਹਾਂ। ਹਾਂ, ਠੀਕ ਹੈ।
ਮੇਰੀ ਜ਼ਿੰਮੇਵਾਰੀ ਲਾਤੀ ਉਹਨੇ।
ਹਾਂ, ਤੇਰੀ ਬਾਹਲੀ ਜ਼ਿੰਮੇਵਾਰੀ ਮੰਨ ਗਿਆ, ਤੇਰੀ ਜ਼ਿੰਮੇਵਾਰੀ।
ਜ਼ਿੰਮੇਵਾਰੀ।
ਅੱਧੇ ਅੱਧੇ ਗੱਟੇ ਭਰਾਈ ਜਾਂਦਾ ਸਾਲਾ ਗੱਟਿਆਂ ਦਾ।
ਭਾਈ ਦਾ ਯਾਰ, ਦਾਰਾ ਪਹਿਲਵਾਨ ਆ ਵੀ ਤੂੰ ਪਰਲੇ ਪਾਰ ਮਾਰੇਂਗਾ ਨਾਲੀ ਦੇ।
ਤੇ ਭਜਾ ਗੱਟਾ ਜੱਗੇ ਜਦ ਬਣ ਤੇ ਮਰੀ ਜਾਂਦਾ ਤੂੰ।
ਚੱਕੂ ਕੌਣ ਭਨੋਗਿਆ ਨੂੰ?
ਚੱਕੂ ਬੰਦੇ ਹੀ ਚੱਕਦੇ ਆ। ਹਾਂ, ਤੇ ਦੋ ਜਣੇ ਚੱਕ ਲੈਣਗੇ, ਇੱਕ
ਦੋ ਜਣੇ ਚੱਕ ਲੈਣਗੇ।
ਬਾਕੀ ਇਹ ਗੱਲ ਹੋਰ ਹੈ। ਇਹ ਗੱਟੇ ਨਾ ਮੱਟੀ ਆਪਾਂ ਹੈ ਇੱਕ ਪਾਸੇ ਲਵਾਵਾਂਗੇ ਸੜਕ ਤੇ।
ਜਦੋਂ ਪਾਣੀ ਆਉਂਦਾ।
ਹਾਂ, ਜਦੋਂ ਪਾਣੀ ਆਉਂਦਾ, ਇਹ ਮੱਟੀ ਆਪਾਂ ਰੱਖੀ ਹੈ। ਹਾਂ। ਹਾਂ, ਮੱਟੀ ਆਪ ਦਾ ਐਸਟੀਮੇਟ ਰੱਖਿਆ ਹੈ।
Emergency quota.
Emergency, ਹਾਂ, ਇਹ ਗੱਲ ਹੈ।
ਯਾਰ, ਜਿੱਦੇ ਦਾ ਪਾਣੀ ਆਇਆ, ਨੀਂਦ ਹਰਾਮ ਕਰਤੀ ਯਾਰ।
ਜਮਾ ਬਾਤ ਤੇ
ਕੀ ਦੇ ਯਾਰ ਦੀ ਉਧਰੋਂ ਤਾਂ ਦਿਨੇ ਖਾਣੀ ਪੈਂਦੀ ਤੇ ਰਾਤ ਨੂੰ। ਹੈਂ? ਉਹ ਡਬਲ ਡੋਜ਼ ਕਰਤੀ, ਨਾਲੇ ਦਿਨ ਨੂੰ ਨਾਲੇ ਰਾਤ ਨੂੰ।
ਉਹੀ ਆ ਮਰੀ ਜਾਣਾ ਇੱਥੇ ਗੱਟੇ ਤੈਨੂੰ ਦੀਂਹਦੇ ਪਹਿਲਾਂ ਦਾ ਹੈ ਕਾਇ ਸੀ ਸਾਰੇ ਗੱਟੇ।
ਮੇਰੀ ਗਿਣਤੀ ਤਾਂ ਹਾਂ ਸਭ।
ਹਾਂ।
ਤੂੰ ਐਵੇਂ ਵੀ ਨਾ ਮੇਰੀ ਚਿੰਤਾ ਕਰ।
ਪਤਾ ਹੀ ਹੈ, ਮਾਰੀ ਜਾਣਾ ਗੱਲਾਂ ਐਵੇਂ ਭਕਾਈ ਆ ਤੇਰੇ ਕੋਲੇ ਵੀ।
ਤੂੰ ਹੋਰੋਂ ਕਰੋ। ਮੇਰੀ ਗੱਲ, ਹੈਂ? ਜੈਲੇ ਦਾ ਪਤਾ ਤਾਂ ਲੈ ਜਾਂਦਾ ਭੈਣ ਦਾ ਯਾਰ, ਕੋਈ ਉਹਨੂੰ ਸਹਾਇਤਾ ਵੀ ਕਰੇਗਾ ਕਿ ਨਾ ਹੋਈ?
ਕਰਾਂਗੇ, ਬਾਅਦ ਚ ਰੁਪਈਏ ਦੇਵਾਂਗੇ।
ਅੱਛਾ।
ਲੈ ਮਾੜਾ ਮੋਟਾ ਆਪਣੇ ਨਾਲ ਹੀ ਫਰਕ ਪਊ ਨਾ, ਹੌਸਲਾ ਤਾਂ ਹੋ ਜਾਂਦਾ ਨਾ ਅਗਲੇ ਨੂੰ।
ਹੰਗੇ ਰੁਪਈਏ ਤੇਰੇ ਕੋਲ?
ਵਾਧੂ ਦਾ, ਕਮਾਲ ਕਰਦਾ।
ਬਥੇਰੀਆਂ ਭਾਈ ਦਾ ਨਾ ਚੋਰੀਆਂ ਠੱਗੀਆਂ ਕਰੀਆਂ। ਤੇਰੇ ਵਾਂਗੂ 4 ਰੁਪਈਏ ਤਾਂ ਤੂੰ ਮਰਦਾ ਕਰ।
ਤੇਰੇ ਵਾਂਗੂ ਥੋੜੀ ਐਵੇਂ ਕੁੱਟੀ ਜਾਊ ਮੁੜ ਕੇ।
ਭਰਾਵਾ, ਮੈਥੋਂ ਤਾਂ ਠੱਗੀਆਂ ਵੱਜਦੀਆਂ ਨੀ ਤੇਰੇ ਵਾਂਗੂ, ਜਿਵੇਂ ਲੋਕਾਂ ਨਾਲ ਤੂੰ ਮਾਰੀਆਂ ਨੇ।
ਕਾਹਦੀਆਂ ਮਾਰੀਆਂ ਮੈਂ?
ਕਿਸੇ ਦੀ ਮੈਂਹ ਖਾ ਗਿਆ, ਕਿਸੇ ਦੀ ਗਾਂ ਖਾ ਗਿਆ, ਕਿਸੇ ਦਾ
ਕੋਈ ਮੇਰੇ ਤੋਂ ਆਇਆ ਮੈਂਹ ਖਾ ਗਏ ਦਾ।
ਤੂੰ ਚੰਦੂ ਕੀ ਮੈਂਹ ਨਹੀਂ ਖਾਧੀ?
ਕਾਹਦੀ ਖਾ ਗਿਆ?
ਉਹ ਕਹਿੰਦਾ ਤਾਇਆ ਕੱਲੀ ਪੂਛ ਛੱਡੀ ਹੈ, ਕਹਿੰਦਾ ਮੁਕੰਦ ਨੇ ਸਾਰੀ ਖਾ ਗਿਆ। ਭੈਣ ਦਾ ਯਾਰ ਦਾ ਲੱਖ ਰੁਪਈਏ ਦੀ ਮੈਂਹ ਤੂੰ ਲੈ ਕੇ ਉਹ ਤੇ 50,000 ਦੀ ਖੋਲੀ ਗਾਂ ਦੇਈ ਜਾਣਾ।
ਤੇ ਉਹ ਤਾਂ ਗੱਲ ਕਰੀ ਸੀ ਅਗਲੇ ਨਾਲ ਵੀ ਮਹੀਨੇ ਤੋਂ ਪੈਸੇ ਦੇਵਾਂਗੇ, ਮਰੀ ਜਾਣਾ ਤੂੰ।
ਉਹਨੂੰ ਦੇ ਤੇ ਗਿਣ ਕੇ।
ਤੂੰ ਤਾਂ ਮੈਂ ਹੀ ਲੈ ਗਿਆ ਕੋਈ ਖੋਲ ਕੇ, ਹੁਣ ਕਿੱਥੋਂ ਦੇ ਦਈਏ?
ਆਪੇ ਹੀ ਲੈ ਗਿਆ, ਮੁਕੰਦ ਲੈ ਗਿਆ।
ਲੈ ਜਾਣਾ ਮੁਕੰਦ। ਉਹ ਤਾਂ ਮੈਂ ਖੁੱਲ ਗਈ, ਅਗਲਿਆਂ ਚੋਰੀ ਹੋ ਗਈ ਬਈ।
ਹੋ ਗਈ ਚੋਰੀ, ਐਂ ਯਾਦ ਹੁੰਦਾ ਮੈਂ।
ਹਾਂ, ਹੁੰਦੇ ਨੇ, ਤੇਰੇ ਵਾਂਗੂ ਥੋੜੀ ਆ, ਹੇਰਾ ਫੇਰੀਆਂ ਹਰ ਇੱਕ ਕੰਮਾਂ ਚੋਂ।
ਬੜਾ ਮੈਂ ਜਵਾਨੀ
ਦੋ ਵਾਰੀ ਟਰੈਕ 'ਚ ਤੇਲ ਪਵਾ ਗਿਆ, ਘਰੇ ਟੈਂਕੀ ਚੋਂ ਕੱਢੀ ਜਾਣਾ, ਕੋਈ ਸ਼ਰਮ ਕਰ ਲੈ।
ਕਿਹਨੇ ਕੱਢਿਆ?
ਤੂੰ ਕੱਢੀ ਜਾਣਾ, ਪਤਾ ਹੀ ਹੈ ਮੈਨੂੰ।
ਐਵੇਂ ਮੈਂ ਤਾਂ ਸੂਟਾ ਤਾਂ ਬਾਈ
ਹਾਂ, ਗਾਂਹ ਇਕੱਠਾ ਕਰੂ ਤੇਲ, ਬਸ ਬਣਾਈ ਜਾਣਾ ਬਸ।
ਮਿਣ ਕੇ ਦਿੰਦੇ ਆ ਤੇਰੇ ਕੋਲੋਂ ਗਏ ਉਂਗਲਾਂ ਨਾਲ।
ਮੈਂ ਜਾਣਾ ਹੋਰ, ਉੱਥੋਂ ਟਰੈਕ ਘਰੇ ਲਾ ਦੇਣਾ, ਮੈਂ ਤਾਂ ਇੱਥੇ 2, 5-4 ਲੀਟਰ ਕੱਢਿਆ, ਫਿਰ ਅਗਲੇ ਘਰੇ ਪਵਾ ਲਿਆ, ਖਾਲੀ ਹੋ ਗਈ ਟੈਂਕੀ।
ਐਂ ਆਂਹਦੇ ਹੁੰਦੇ ਗੱਲਾਂ ਵੇ ਕਰਦਾ।
ਤੂੰ ਹੋਰੋਂ ਕਰ ਕੇ ਜਾ।
ਹੈਂ?
ਤੂੰ ਨਾ ਮਤਲੀ ਜਾ ਤਾਂ।
ਉਹ ਗੱਲ ਸੁਣ, ਉਹ ਗੱਲ ਤੇਰੀ ਵਾਲੀ ਸੱਚੀ ਆ। ਭਾਈ ਗੱਲ ਨਾ ਤੇਲ ਨਾ ਇਕੱਠਾ ਕਰ ਲਈਏ।
ਤਾਂ ਪੱਕੀ ਆ।
ਹਨਾ?
ਬਣਦਾ ਹੁਣ ਤਾਂ ਬਹੁਤ ਪੈਂਦਾ, ਗਾਂਹ ਨੂੰ ਵਾਹਣ ਵਾਹਾਂਗੇ।
ਪੰਜ ਚਾਰ ਢੋਲ ਇਕੱਠੇ ਕਰ ਲੈਣੇ ਤੇਲ ਦੇ।
ਕਰ ਲੈ, ਕਰ ਲੈ।
ਹਨਾ?
ਪੰਜ ਚਾਰ ਤਾਂ ਸਾਰੇ ਆਏ ਆ।
ਕਿਉਂ, ਗੌਰਮਿੰਟ ਦੇਈ ਜਾਂਦੀ ਆ।
ਐਵੇਂ ਦੇਈ
ਤੈਨੂੰ ਕਿੰਨੇ ਹੀ ਲਿਆ? ਮੈਨੂੰ ਕੱਲ੍ਹ ਕਹਿ ਕੇ ਗਿਆ ਉਹ।
ਕੌਣ ਕਹਿ ਕੇ ਗਿਆ?
ਉਹ ਇੱਥੋਂ ਦਾ ਜਿਹੜਾ ਮੰਤਰੀ ਆਇਆ ਸੀ, ਕਹਿੰਦਾ ਤਾਇਆ ਕਿੰਨਾ ਹੀ ਤੇਲ ਚੱਕੀ ਆ।
ਉਹ ਤਾਂ ਫਿਰ ਅੱਡ ਗੱਲ ਹੈ ਨਾ, ਆਪਣੇ ਨਾਲ ਜਿਹੜੀ ਗੱਲ ਕਰੀ ਉਨੀ ਤਾਂ ਤੇਲ ਤਾਂ ਉਹ ਤਾਂ ਮਿੰਟੀ ਚ ਮਿਲਦਾ ਬਾਈ।
ਮਿੰਟੀ ਮੁੰਟੀ ਕੋਈ ਨਹੀਂ ਹੁੰਦਾ, ਉੱਥੇ ਅੰਨ੍ਹੀ ਨੂੰ ਬੋਲਾ ਘੜੀਸੀ ਫਿਰਦਾ। ਕੌਣ ਪੁੱਛਦਾ ਕੰਜਰ ਦਿਆ?
ਚੁੱਪ ਕਰਕੇ ਆਪਣੀਆਂ ਕੰਧਾਂ ਮਗਰ ਗੱਟੇ ਲਾ ਲੈ, ਕਿਤੇ ਲੋਕਾਂ ਦੇ ਰਹੀ ਆਪਦੇ ਡਿੱਗ ਜਾਣ।
ਇਹ ਵੀ ਗੱਲ ਤੇਰੀ ਸਿਆਣੀ ਆ। ਮੇਰਾ ਤਾਂ ਆਪ ਭਾਈ ਦਾ ਯਾਰ ਉਹ ਚਵਾਰਾ ਜਿਹਾ ਚੋਈ ਜਾਂਦਾ ਉਹ।
ਲਾ ਲੈ ਮਿੱਟੀ ਬਾਈ।
ਤੜਕੇ ਚੱਲੇਂਗਾ, ਮੈਨੂੰ ਲਵਾ ਦੇਂਗਾ?
ਬਾਅਦ ਚੱਲਾਂਗੇ।
2 ਘੰਟੇ ਹੀ ਲਵਾ ਦੀਂ ਬਾਈ।
2 ਘੰਟੇ ਮੇਰੇ ਨਾਲ ਲਵਾ ਦਿਓ, ਫਿਰ ਮੈਂ ਵੀ ਲਾਉਂਗਾ ਤੇ।
ਚੱਲ ਬੀੜੀ ਕਰ ਲਾਂਗੇ।
ਹਾਂ, ਬੀੜੀ ਵੀ ਨਾ ਜੰਗ ਦੇਂਗਾ ਤੇ।
ਚੱਲ ਜਾਏਗਾ, ਚੱਲ।
ਹੈਂ?
ਚੱਲ ਜਾਏਗਾ, ਚੱਲ।
ਕੀ?
ਬੀੜੀ।
ਬੀੜੀ ਤੇ ਮੈਂ ਪੀਂਦਾ ਹੀ ਨਹੀਂ ਬੀੜੀਆਂ।
ਕਿਹੜਾ ਭਣੋਗਾ ਤੈਨੂੰ ਮੰਡਲ ਫੜਾਉਣ ਲੱਗਿਆ?
ਤੇ ਕੀ ਬੀੜੀ ਬੀੜੀ ਮਾਰੀ ਜਾਂਦੇ?
ਬੀੜੀ।
ਹੈਂ?
ਬੀੜੀ ਬੱਟਾ।
ਬੀੜੀ ਬੱਟਾ ਕਿਵੇਂ?
ਬੀੜੀ ਬੱਟਾ ਨਹੀਂ ਕਰਦੇ ਹੁੰਦੇ?
ਮੈਂ ਨਹੀਂ ਕਰਦਾ ਸਾਲਾ, ਤੂੰ ਤਾਂ ਦੂਜਾ ਹੈ, ਤੂੰ ਤਾਂ ਲੁੱਚੇ ਕੰਮ ਕਰਨਾ ਭੈਣ ਦਾ।
ਲੁੱਚੇ ਕਿਉਂ? ਤੂੰ ਮੇਰਾ ਕੰਮ ਕਰ ਤਾਂ ਮੈਂ ਤੇਰਾ, ਵੈਸੇ ਇਹਨੂੰ ਕਹਿੰਦੇ ਬੀੜੀ ਬੱਟਾ।
ਅੱਛਾ, ਅੱਛਾ, ਮਤਲਬ ਕੰਮ ਦਾ।
ਕੰਮ ਦਾ।
ਠੀਕ ਹੈ, ਠੀਕ ਹੈ।
ਤੂੰ ਦੂਜਾ ਸਮਝ ਗਿਆ।
ਸਾਂਝ ਕਰ, ਕੰਮ ਦੀ ਸਾਂਝ ਕਰਾਂਗੇ।
ਹਾਂ, ਸਾਂਝ ਵੱਧਦੀ ਆ।
ਹਾਂ, ਫਿਰ ਐਂ ਕਹਿ ਨਾ, ਤੂੰ ਹੋਰ ਹੀ ਬੰਦ ਮਰਾਈ ਜਾਂਦਾ।
ਭੈਣ ਦਾ ਯਾਰ, ਐਂ ਨਹੀਂ ਬੋਲਦੇ ਹੁੰਦੇ।
ਹੈਂ?
ਐਂ ਨਹੀਂ ਬੋਲਦੇ, ਸਿਆਣਾ ਬੰਦਾ ਤੂੰ।
ਸਿਆਣਾ ਬੰਦਾ ਨਾਲੇ ਹੋਰ, ਮੇਰੀ ਗੱਲ ਸੁਣ। ਐਂ ਕਰ, ਪਿੰਡ ਦਾ ਅਹੁਦਾ ਲੈ ਤੂੰ।
ਅਹੁਦਾ?
ਚੱਲ।
ਪਿੰਡ ਦਾ ਅਹੁਦਾ ਲੈ ਕੇ ਜਾ ਤੂੰ, ਅਹੁਦਾ।
ਉਹ ਭੈਣ ਦਾ ਯਾਰ, ਅਹੁਦਾ ਕੌਣ ਦਊ? ਦਿੰਦਾ ਤਾਂ ਆਪਾਂ ਨੂੰ ਕੋਈ ਬੱਕਰੀ ਨਹੀਂ।
ਬੱਕਰੀ ਧਾਰੇ ਤੇ?
ਧਾਰੇ ਤੇ ਲਾ ਲਾ, ਹੁਣ ਖੋਲ੍ਹਣ ਦਿੰਦਾ।
ਹੂੰ, ਕਿਵੇਂ ਖੋਲ੍ਹਣ ਦੂ ਅਗਲਾ? ਫਿਰ ਪਰ ਤੇਰੇ ਤੇ ਯਕੀਨ ਨਹੀਂ ਹੈ, ਤਾਂ ਨਹੀਂ ਕੋਈ ਕਰਦਾ ਬਾਈ।
ਹਾਂ, ਤੇਰੇ ਤੇ ਤਾਂ ਖਾਸਾ ਯਕੀਨ ਆ।
ਲੈ, ਮੇਰੇ ਸਾਰਾ ਪਿੰਡ ਗਵਾਹੀ ਭਰਦਾ, ਮਰੀ ਜਾਂਦਾ।
ਹਾਂ, ਹਾਂ, ਵੀ ਇਹ ਬੰਦਾ ਬਹੁਤ ਖਤਰਨਾਕ ਬੰਦਾ।
ਤੇਰੇ ਵਾਂਗੂ ਆਣ ਐਂ
ਕਹਿੰਦੇ ਆ। ਭੈਣ ਦਾ ਯਾਰ, ਤੂੰ ਕਿੰਨਾ
ਪਾਵਰਾਂ ਪਤਾ ਕਿੰਨੀਆਂ, ਵੱਡੇ ਵੱਡੇ ਬੰਦਿਆਂ ਨਾਲ ਲਿੰਕ ਆ ਮੇਰੇ ਬਾਹਰਲੇ ਦੇਸ਼ਾਂ ਤੱਕ।
ਅੱਛਾ ਜੀ।
ਵਾਹ, ਤੇਰੇ ਮੇਰੇ ਯਾਰ ਨੇ ਉੱਥੇ ਮਣੀ ਹੋਰੀ ਕੈਨੇਡਾ ਕਨੂਡਾ ਕੰਨੀ ਸਾਰੇ।
ਅੱਛਾ।
ਹਾਂ, ਤੇ ਜਿੰਦਰ ਇੱਕ ਮੇਰਾ ਯਾਰ ਬਾਹਰ ਤੋਂ।
ਉਹ ਬਸ।
ਕਹਿੰਦਾ ਬਾਬਾ ਕੋਈ ਲੋੜ ਹੋਵੇ ਦੱਸੀਂ, ਕਹਿੰਦਾ ਪੱਟ ਦਿਆਂਗੇ ਕੰਨ। ਟੈਲੀਫੋਨ ਲੈ ਕੇ ਦਿੱਤਾ ਮੈਨੂੰ ਬਾਅਦ ਤੇਰੇ ਮਣੀ ਨੇ ਕੈਨੇਡਾ ਤੋਂ।
ਚੱਕ ਕੇ ਤਾਂ ਭੈਣ ਦਾ ਯਾਰ ਉਹਨਾਂ ਦਾ ਲੈ ਕੇ ਆਇਆ ਤੂੰ।
ਕਿੰਨਾ ਦਾ?
ਉਹਨਾਂ ਦਾ ਬਘੇਲੇ ਦਾ।
ਮਰੀ ਗਿਫਟ ਦਿੱਤਾ ਮੈਨੂੰ ਮਾਂ।
ਟੈਲੀਫੋਨ ਰਾਤ ਨੂੰ। ਦਿੱਤਾ ਲੌੜਾ ਤੈਨੂੰ ਗਿਫਟ।
ਵਾਹ, ਤੇਰੇ ਬੰਦੇ ਨੇ ਪੈਸੇ ਤੁਰਤ ਠੰਡ ਕੱਟ, ਕਹਿੰਦਾ ਕਿੰਨੇ ਪੈਸਿਆਂ ਦੀ ਲੋੜ ਆ ਬਾਬਾ? ਮੈਂ ਕਿਹਾ ਯਾਰ 10,000 ਦੀ, ਕਹਿੰਦਾ ਚੱਕ ਪਈ।
ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਤਾਇਆ ਮੈਨੂੰ ਦਾਰੂ ਪਿਆਤੀ ਉਹਨੇ ਬਾਹਲੀ ਮੁਕੰਦ ਨੇ, ਤੇ ਰਾਤ ਨੂੰ ਕਹਿੰਦਾ ਟੈਲੀਫੋਨ ਹੀ ਲੈ ਗਏ ਸਾਰੇ ਚੱਕ ਕੇ।
ਤੇਰੇ ਵਾਂਗੂ ਭੈਣ ਦਾ ਯਾਰ ਉਹਦੇ ਇੱਕ ਦਿਨ ਬੈਟਰੀ ਲੈ ਗਿਆ ਉੱਥੋਂ ਬੰਨ ਤੋਂ, ਕਹੀ ਲੈ ਗਿਆ, ਕੋਈ ਹਾਲ ਹੈ ਤੇਰਾ ਯਾਰ, ਘਰੇ ਸੰਦ ਇਕੱਠੇ ਕਰੀ
ਮੈਂ ਰੌਲਾ ਨਹੀਂ ਪਾਇਆ। ਆਪ ਦੀ ਸੀ ਮੇਰੀ ਉਹ ਬੈਟਰੀ ਲਾਲ ਜੀ, ਮੈਂ ਦੱਸਾਂ।
ਮੈਨੂੰ ਪਤਾ ਸਾਰਾ ਯਾਰ, ਉੱਥੇ ਰੌਲਾ ਪੈ ਗਿਆ ਸੀ, ਨੈੱਟ ਤੇ ਬੋਲੀ ਜਾਂਦੇ ਸੀ, ਬੈਟਰੀ ਦਿਓ ਭਾਈ।
ਅੱਛਾ।
ਹਾਂ, ਉਹ ਬੈਟਰੀ ਤੂੰ ਲੈ ਗਿਆ ਚੱਕ ਕੇ।
ਬੈਟਰੀ ਤਾਂ ਮੇਰੇ ਕੋਲ ਇੱਕ ਆ, ਬਸ ਉਹ ਡਾਊਨ ਜੇ ਰਹਿੰਦੀ ਆ ਥੋੜ੍ਹੀ ਜਿਹੀ।
ਹਾਂ।
ਵਰਤਦਾ ਵੱਧਦਾ ਥੋੜ੍ਹੀ ਜਿਹੀ ਮੈਂ।
ਮਗਰ ਦੀ ਲੈ ਕੇ ਚਾਰਜ ਕਰ ਲੈ।
ਚਾਰਜ ਤਾਂ ਮੇਰੇ ਕੋਲ ਹੈਗਾ ਹੀ ਆ।
ਬਣਿਆ ਹੋਰ ਹੀ ਮਰੀ ਜਾਂਦਾ।
ਕਿਹੜਾ ਘਰ ਆ ਯਾਰ ਉਹਦਾ?
ਲੈ ਜਿਹੜਾ।
ਹੋਰ ਆਪਾਂ ਤਾਂ ਗੱਲਾਂ ਗੱਲਾਂ 'ਚ ਵਾਹਵਾ ਗਾਂਹ ਨਹੀਂ ਆ ਗਏ।
ਮੈਨੂੰ ਤਾਂ ਆਪ ਲੱਗਦਾ ਯਾਰ। ਪਿੰਡ ਹੀ ਸਾਰਾ ਹੰਢ ਤਾ।
ਭੈਣ ਦਾ ਯਾਰ ਦਾ ਗੱਲਾਂ ਗੱਲਾਂ 'ਚ ਪਤਾ ਨਹੀਂ ਲੱਗਿਆ।
ਕੁੱਤੇ ਨਾ ਪੈ ਜਾਣ ਮੇਰੇ, ਸੜਕ ਜਿਹਾ ਭੌਂਕੀ ਜਾਂਦੇ ਆਹ ਤੇ ਕਰ।
ਹੈਂ?
ਆਹ ਆਹੀ ਹੈ।
ਬੋਲ ਮਾਰ ਲਈਏ ਪਹਿਲਾਂ ਘਰੇ ਵੜਨ ਤੋਂ।
ਬੋਲ ਮਾਰਦਾ ਮੈਂ।
ਭੈਣ ਦਾ ਯਾਰ,
ਲੈ ਜਾ ਓਏ।
ਤੂੰ ਤਾਂ ਊਂ ਬੋਲ ਚੰਗੂ ਮਾਰ ਲੈ, ਤੂੰ ਤਾਂ ਊਂ ਹੀ ਬਦਨਾਮ ਆ ਵਿੱਚ।
ਜਾਈਏ ਬਾਈ, ਜਾਈਏ। ਪਿਆ ਹੁਣ। ਜੀ ਦਾ ਤਾਂ ਪਿਆ ਹੁਣ।
ਛੱਤ ਤਾਂ ਹੈ। ਹੈਂ? ਛੱਤ ਤਾਂ ਹੈ।
ਪਤਾ ਨਹੀਂ।
ਬਾਈ ਜਾਂਦਾ।
ਮਾੜਾ ਹੀ ਹੋਇਆ ਫਿਰ।
ਉਹ ਬੇਬੇ ਦਾ ਵਿਆਹ, ਗੇਟ ਖੋਲ ਜਾ, ਜਾ, ਜਾ। ਜਾ, ਜਾ ਵਾ।
ਚੱਲ ਆ ਜੂ ਬਾਈ, ਆਪਾਂ ਮਹਿੰਗਾ
ਦਾਰੂ ਨਾ ਪੀਤੀ ਹੋਵੇ ਕਿਤੇ।
ਭੁੱਕੀ ਵਾਲਾ ਤਾਂ ਬੰਦਾ ਸੌਂਦਾ ਹੀ ਨਹੀਂ ਵੀਰਾ।
ਫਿਰ ਖੁਰਕ ਪਿੰਡਾ ਪੱਟੀ ਨਾ ਜਾਊ।
ਚੱਲ ਆ।
ਜਾ, ਜਾ ਓਏ।
ਕਿਹੜਾ ਬੋਲ ਮਾਰੀ ਜਾਂਦਾ। ਚੱਲ ਦੇਖਦਾ ਮੈਂ ਗੇਟ ਤੇ ਜਾ ਕੇ। ਆਹ ਇਹ ਵੇਲੇ ਕਿਹੜਾ ਆ ਗਿਆ ਭੈਣ ਦੇ ਯਾਰ ਦਾ, ਮੀਂਹ ਪਈ ਜਾਂਦਾ, ਉੱਤੋਂ ਹੜ੍ਹ ਆ ਰਿਹਾ, ਨਾਲੀ ਚੜ੍ਹ ਰਹੀ ਆ ਭੈਣ ਦੇ ਯਾਰ ਦੀ। ਆ ਵੇਲੇ ਕਿਹੜਾ ਆ ਗਿਆ? ਜਾ, ਜਾ, ਮੈਂ ਦੇਖਦਾ ਚੱਲ। ਇੱਕ ਤਾਂ ਗੋਡੇ ਕੰਮ ਛੱਡ ਕੇ, ਭੁੱਕੀ ਮੁੱਕੀ ਦੀ ਆ ਭੈਣ ਦੇ ਯਾਰ ਦੀ। ਬੜਾ ਔਖਾ ਵੀ ਹੋ ਗਿਆ ਜਮਾ। ਰੱਬ ਨੇ ਵੀ ਜਮਾ ਹੱਥ ਧੋ ਕੇ ਮਗਰ ਹੀ ਪੈ ਰਿਹਾ ਗਰੀਬਾਂ ਦੇ।
ਖੋਲ ਦੇ ਬਾਹਰ ਓਏ।
ਖੋਲ ਖੋਲ।
ਭਾਈ ਲੈ ਯਾਰ, ਜੇ ਤਾਂ ਕੀ ਗੁਲਾਮ ਵੱਡੇ ਲਾ ਰੱਖਿਆ ਹੋਇਆ ਤੂੰ ਤਾਂ।
ਇਹਦਾ ਪੁਰਾਣਿਆ ਕਿਹੜਾ ਬਾਈ ਹੋਈ?
ਸਿਆਣਿਆਂ ਨੇ ਕਿ ਗੁਰਦਿਆਲ ਆ, ਹੋਰ ਮੈਂ ਕਿਹੜਾ?
ਨਾ ਯਾਰ, ਮੈਂ ਤਾਂ ਨਹੀਂ ਪਛਾਣਿਆ। ਕਿਹੜਾ ਮੁੰਡਾ, ਕਿਹੜਾ ਗੁਰਦਿਆਲ?
ਪਛਾਣ ਨੂੰ ਭਾਈ ਚੱਲ ਨਾ, ਮੈਨੂੰ ਸਗਨ ਪਾਉਣਾ ਤੂੰ।
ਕਿਹਦੇ ਨਾਲ ਆਇਆ ਹੋਇਆ ਤੂੰ?
ਮੈਂ ਤਾਂ ਮੁਕੰਦ ਆ, ਓਏ ਆ ਜਾ ਭਾਈ ਜਾ ਯਾਰ, ਇਹ ਮੂੰਹ ਤੇ ਨਹੀਂ ਉਤਰਿਆ ਤੇਰਾ।
ਮੁਕੰਦ ਕਿੱਧਰ ਗਿਆ ਬਈ?
ਉਹ ਭਾਈ ਦਾ ਖਾਸਮ ਪਹਿਲਾਂ ਮੈਂ ਮੂੰਹ ਤੇ ਲਾ ਲਿਆ।
ਆ ਗਿਆ।
ਤੂੰ ਟੱਪਿਆ ਆ ਗਿਆ ਮੁਕੰਦ।
ਆ ਗਿਆ, ਆ ਗਿਆ, ਤੂੰ ਚੱਲ ਬਈ, ਜਾ, ਜਾ।
ਅੱਛਾ, ਅੱਛਾ,
ਉਹੀ, ਉਹੀ, ਉਹੀ।
ਅੱਛਾ, ਅੱਛਾ, ਅੱਛਾ।
ਜਾਣ ਗਿਆ ਤੂੰ ਤਾਂ।
ਪਛਾਣਨਾ, ਨਿਗਾਹ ਘਟ ਗਈ ਨਾ, ਉਮਰ ਖਾਸੀ ਹੋ ਗਈ ਹੁਣ। ਗੋਡੇ ਵੀ ਜਵਾਬ ਦੇ ਗਏ।
ਕਿਵੇਂ ਤੂੰ ਰੋਡਵੇਜ ਵਾਂਗੂ ਤੁਰਦਾ ਓਏ?
ਉਹ ਗੋਡੇ ਜਵਾਬ ਦੇ ਗਏ, ਭੁੱਕੀ ਮੁੱਕੀ ਪਿਆ ਯਾਰ।
ਬੰਦ ਕੰਮ।
ਹੈਂ? ਭੁੱਕੀ ਮੁੱਕ ਗਈ ਯਾਰ ਜਮਾ, ਗੋਡੇ ਸਾਥ ਛੱਡ ਕੇ ਜਮਾ, ਮੈਂ ਤੇ ਜਮਾ।
ਮੈਂ ਕਿਹਾ ਦੂਜੂ।
ਦੂਜੂ ਤਾਂ ਹੈ ਹੀ ਨਹੀਂ ਕੋਈ ਅੰਬੋ ਅੰਬੋ ਤੇਰੀ।
ਹੈਂ?
ਦੂਜੂ ਨਹੀਂ ਕੰਮ ਹਜੇ, ਉਹ ਤਾਂ ਅਲਟਰਨੇਟਰ ਦਾ ਕੰਮ ਕਰਦਾ।
ਕਰਦਾ?
ਕਰਦਾ, ਜਮਾ ਕਰਦਾ। ਹੋਰ ਜਮਾ। ਜਮਾ ਫੜਾ ਮਾਰਦਾ ਜਮਾ।
ਭਾਈ ਤੂੰ ਪੁੱਛੀ, ਤੂੰ ਤਾਂ ਕੰਧ ਨਾ ਟੱਪ ਦੇ, ਤੂੰ ਤਾਂ ਫੜਾ ਮਾਰ।
ਯਾਰ ਜਦੋਂ ਭੁੱਕੀ ਖਾਧੀ ਹੋਈ ਉਦੋਂ ਤਾਂ ਭੈਣ ਦਾ ਜਹਾਜ਼ ਨੂੰ ਉੱਤੇ ਕਰਦਾ।
ਪਤਾ ਨਹੀਂ।
ਹੋਰ।
ਉਦੋਂ ਪਹਿਲਾਂ ਨਹੀਂ।
ਉਦੋਂ ਪਹਿਲਾਂ ਨਹੀਂ, ਐਵੇਂ ਤੈਨੂੰ ਕਹੇਗਾ। ਹੈ ਨਾ? ਉਦੋਂ ਪਹਿਲਾਂ ਫੜਾ ਮਾਰਨਾ। ਭਾਈ ਆ ਗੁਰਦਿਆਲ, ਭਾਈ ਆ ਬਾਈ।
ਬੈਠੇ, ਬੈਠੇ।
ਮੁਕੰਦ ਆਉਂਦਾ ਕਿ ਫਿਰ?
ਓਏ ਆ ਜਾ ਨਾ ਮੁਕੰਦ, ਮੁਕੰਦ।
ਪਹਿਲੇ ਹੀ ਟੱਪ ਆਇਆ ਓਏ।
ਆ ਗੱਲ ਚੁੰਗਲਾ।
ਪਾ ਕੇ ਲਿਆ।
ਆ ਜਾ, ਜਾ, ਜਾ।
ਠੀਕ ਆ ਮੁਕੰਦ ਬਾਈ, ਬੈਠ ਜਾ।
ਮੈਂ ਤਾਂ ਆ ਗਿਆ ਯਾਰ, ਮੈਂ ਕਿਹਾ ਬੁਰਾ ਹਾਲ ਆ ਬਾਈ ਦਾ ਯਾਰ।
ਹੋਰ ਯਾਰ, ਬਹੁਤ ਬੁਰਾ।
ਇੱਧਰ, ਇੱਧਰ ਹੋ ਯਾਰ। ਓਏ, ਉਹਦੇ ਬਹਿਣਾ ਨਹੀਂ।
ਓਏ, ਹੈਂ? pant ਜਿਹੜਾ ਪਾ ਕੇ ਤਾਂ ਨਹੀਂ ਮੁੱਕ ਆਇਆ।
ਹਾਂ, ਨਾ, ਪਰੇ, ਪਰੇ ਮੂੰਹ ਤੇ ਕਹਿਆ ਮਰੀ ਜਾਣਾ। ਮੀਂਹ ਪਈ ਜਾਂਦਾ, ਪਤਾ ਲੱਗਦਾ ਕੋਈ ਜਿਹੜਾ।
ਉਹ ਦੱਸ ਮੁਕੰਦ, ਜਵਾਕ ਜੱਲੇ ਸੈੱਟ ਸੀ?
ਵਧੀਆ, ਵਧੀਆ ਤੂੰ।
ਬਾਹਲੇ ਟਾਈਮ ਬਾਅਦ ਗੇੜਾ ਮਾਰਿਆ, ਭੁੱਲ ਭੱਲ ਗਿਆ ਯਾਰ।
ਉਹ ਬਾਈ ਯਾਰ, ਤੈਨੂੰ ਪਤਾ ਮਿੱਟੀ ਦੀ ਇੱਕ ਗਿਣਤੀ ਗੁੰਤੀ ਗੱਟਿਆਂ ਦੀ ਕਿ ਨਹੀਂ ਗੱਡਿਆ?
ਭਰਾਵਾ, ਸਾਡੇ ਤਾਂ
ਕਿਹੜੀ ਗੱਟਿਆਂ ਦੀ?
ਜ਼ਿੰਮੇਦਾਰੀ ਚੱਕ ਲਈ ਪਿੰਡ ਦੀ।
ਇੱਕ ਤਾਂ ਯਾਰ ਨਾਲੀ ਆ ਗਈ, ਦੇਖ ਲੈ, ਤੈਨੂੰ ਪਤਾ ਹੀ ਆ।
ਉਹ ਤਾਂ ਪਾਣੀ ਹੈ ਯਾਰ।
ਉੱਥੇ ਬੰਨਾ ਲਾਈ ਜਾਂਦੇ ਉੱਥੇ?
ਹੈਂ?
ਨਾਲੀ 'ਚ ਬੰਨਾ ਪਾਈ ਜਾਂਦੇ?
ਨਾਲੀ ਤੇ ਵੀ ਟਰੈਕਟਰ ਟੱਪੇ ਲੱਗੇ ਖੜੇ ਆ, ਮੈਂ ਕਹਿ ਦੀ ਇੱਧਰ ਆਪਦੀ ਸੜਕ ਵੀ ਓਟਦੇ ਆ ਇਸ ਤਾਂ।
ਮਤਲਬ ਇੱਕ ਤਾਂ ਨਾਲੀ ਆ ਰਹੀ ਆ, ਇੱਕ ਰੱਬ ਹੱਥ ਧੋ ਕੇ ਮਗਰ ਪਿਆ ਭਰਾਵਾ।
ਸਾਡੇ ਤਾਂ ਭਰਾਵਾ ਚਾਲੀਆਂ ਤੇ ਦੋ ਟਰੈਕਟਰ ਚੱਲੀ ਜਾਂਦੇ ਆ।
ਹਾਂ।
ਅੱਛਾ ਕਿ?
ਬੰਨ ਤੇ। ਉਹ ਲਾ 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 ਹੁੰਦੀ ਪਈ ਆ ਤੇਰੀ ਨੂੰ ਮੇਰੀ।
20 ਤਾਂ ਸਾਡੇ ਕਰਾਹੇ ਵਾਲੀ ਹੈ।
ਹਾਂ।
ਵੱਡਾ ਕੰਮ ਆ ਤੁਹਾਡਾ ਤਾਂ ਫਿਰ, ਹੈਂ?
ਆਪਣੇ ਵੱਡਾ ਬਈ।
ਅੱਛਾ।
ਪੰਜ ਡੋਲੂ
ਤੂੰ ਗਿਆ ਕਿ ਨਾ ਉੱਥੇ ਨਾਲੀ ਤੇ?
ਉੱਥੇ ਵੱਡਾ ਕੰਮ ਕੀ ਕਰੂ, ਇੱਥੇ ਗਰੀਬ ਤਾਂ ਡੁੱਬੀ ਜਾਂਦੇ ਆ ਭੈਣ ਦੇ ਯਾਰ।
ਨਹੀਂ ਗਿਆ, ਤੇਰਾ ਛੱਤ ਦਾ ਵੀ ਕਹਿੰਦੇ ਔਖਾ ਹੋ ਗਿਆ, ਪਤਾ ਲੱਗ ਗਿਆ ਕਿੰਨੀ ਕੁ ਛੱਤ ਆਉਣ ਲੱਗੀ।
ਜਮਾ ਦੇਖ ਲੈ ਯਾਰ, ਸਮਾਨ ਕੱਢ ਕੇ ਬਾਹਰ ਧਰ ਰੱਖਿਆ ਬਈ।
ਅੱਛਾ।
ਬੁਰਾ ਹਾਲ ਹੀ ਹੈ ਜਮਾ।
ਔਖਾ ਹੋ ਗਿਆ ਯਾਰ, ਬਾਹਰ ਮੀਂਹ ਆ ਗਿਆ ਫਿਰ ਭਿੱਜ ਜੂ ਕਿ ਨਹੀਂ ਗੱਡਿਆ?
ਹੋਰ ਯਾਰ।
ਹੋਰ ਕੋਈ ਤੇ ਕੋਈ
ਹੋਰ ਕੋਈ ਕਮਰਾ ਵੀ ਨਹੀਂ ਵੀ ਉੱਧਰ ਹੀ ਸਮਾਨ ਧਰ ਲਈਏ।
ਹੈਂ?
ਹੋਰ ਕੋਈ ਕਮਰਾ ਵੀ ਨਹੀਂ ਵੀ ਉੱਧਰ ਹੀ ਸਮਾਨ ਧਰ ਲਈਏ।
ਕੋਈ ਕਮਰਾ ਹੋ
ਸਾਡੇ ਘਰੇ ਵਾਲੇ ਜਿਹੜੀ
ਕਈ ਬੜੀ ਠਾਇਆ ਮਰੀ ਜਾਂਦਾ।
ਇਹ ਘਰ ਦੀ।
ਘਰ ਦੀ ਹੈ।
ਕਹਿੰਦਾ?
ਹੈਂ?
ਕੀ ਕਹਿੰਦਾ?
ਪੁੱਛ ਲਾ।
ਇਹ ਤਾਂ ਐਂ ਕਹਿੰਦਾ ਮੰਮੀ ਕਾਗਜ਼ ਪਾ ਦੇ ਛੱਤ ਤੇ।
ਅੱਛਾ, ਅੱਛਾ।
ਛੱਤ ਤੇ।
ਉਹ ਜਾਣਾ ਸੀ ਮੰਡੀ ਯਾਰ।
ਹਾਂ।
ਭੈਣ ਦੇ ਯਾਰ ਦਾ ਸਮਾਨ ਭਿੱਜ ਜਾਂਦਾ ਸੀ, ਮੈਂ ਬਾਹਰ ਕੱਢਣ ਲੱਗ ਗਿਆ।
ਅੱਛਾ।
ਇੰਨੇ ਬੱਸਾਂ ਦਾ ਟਾਈਮ ਟੱਪ ਗਿਆ।
ਕੀ ਕਹਿੰਦਾ, ਕੱਢ ਲੈ।
ਕੀ ਕੱਢ ਲਿਆ?
ਅੱਛਾ ਚਲੋ।
ਜੋ ਦੇਖੇਗਾ ਮੇਰੇ ਤੋਂ ਛਾਇਆ ਬਣਿਆ ਯਾਰ।
ਚੰਗਾ, ਚੰਗਾ।
ਕੀ ਕਹਿੰਦਾ ਮੁਕੰਦ?
ਉਹ ਜੀ ਮਰੀ ਜਾਂਦਾ ਯਾਰ। ਕਹਿੰਦਾ ਪਾਉਣ ਲੀੜੇ, ਕਹਿੰਦਾ ਸੁੱਕੇ ਆ ਕਿ ਨਾ ਪਾਉਣ ਨੂੰ।
ਨਾ, ਨਾ, ਬੁਰਾ ਹਾਲ ਆ, 4 ਦਿਨ ਹੋ ਗਿਆ ਆਹੀ ਕੱਪੜਿਆਂ 'ਚ ਫਿਰਦਾ ਯਾਰ।
ਕੱਪੜੇ, ਕੱਪੜੇ, ਹਾਂ।
ਹੋਰ।
ਭਾਈ ਔਖਾ ਹੈ ਭਾਈ, ਤੇ ਜਾਣਾ ਮੈਂ ਬੜਾ ਔਖਾ ਹੈ। ਕੰਧ ਵੀ ਮੈਂ ਸੁਣਿਆ ਤੇਰੀ ਤਾਂ ਪਾਟੀ ਵੀ ਪਈ ਆ ਬਈ।
ਹੋਰ ਯਾਰ, ਹੋਰ ਕੰਧ ਵੀ ਪਾਟੀ ਜਮਾ।
ਕੰਧ। ਕੰਧ, ਕੰਧ ਬਈ। ਹੋਰ। ਸਾਰੀ ਤੇੜ ਸੱਟ ਗਈ।
ਟੋਪੇ ਟਾਪੇ ਲਵਾ ਲੈਂਦਾ ਭਾਈ।
ਕੰਧ ਤੇੜ ਸੱਟ ਗਈ, ਮਿੱਟੀ ਲਾਉਣੀ ਪਊ, ਮਰੀ ਜਾਂਦਾ।
ਕੀ ਕਹਿੰਦਾ ਮੁਕੰਦ?
ਹਾਂ?
ਕੀ ਕਹਿੰਦਾ?
ਇਹ ਤਾਂ ਕਹਿੰਦਾ ਗੱਟੇ ਲਾ ਭਰ ਕੇ।
ਉਹ ਉੱਚਾ ਸੁਣਦਾ ਇੱਧਰਲੇ ਕੰਨ ਤੋਂ ਮਾੜਾ ਜਿਹਾ।
ਬੋਰੀਆਂ ਕਹਿੰਦਾ ਇਹ, ਬੋਰੀਆਂ।
ਅੱਛਾ, ਅੱਛਾ।
ਹਾਂ। ਤੂੰ ਪਈ ਹੈ ਚਾਹ ਦੀ ਘੁੱਟ ਬਣਾਈ?
ਚਾਹ ਤਾਂ ਬਣਾ ਲੈਣੀ ਆ, ਕੋਈ ਨਾ।
ਬੀਬਾ ਜੀ ਕਿਤੇ।
ਆ ਲੈ ਲੈ, ਹੋਰ।
ਕੀ ਕਹੀ ਜਾਂਦਾ? ਇੱਧਰੋਂ ਸੁਣਦਾ ਹੀ ਨਹੀਂ ਮੈਨੂੰ।
ਮੈਂ ਦਾ ਯਾਰ ਹੈ ਨਹੀਂ ਇਹਦੇ ਘਰ ਦੀ।
ਅੱਛਾ, ਅੱਛਾ। ਤੇ ਕਿਰਾਏ ਤੇ ਲੈ ਲਓ।
ਮਰੂ ਮੁੱਕੀ ਨਾ ਥਾ
ਰੋਟੀ ਪਕਾਉਣ ਨੂੰ ਦੋ ਦਿਨ।
ਪਤਾ ਲੈਣਾ ਮੇਰਾ ਸਾਲਾ ਇਹ ਕੁੱਟ ਪਵਾਊ ਪਹਿਲੇ ਨਹੀਂ ਲੱਗਦਾ।
ਚਾਹ ਬਣਾ ਕੇ ਲਿਆਵਾਂ ਕਿ ਮੈਂ?
ਨਾ ਬਸ ਕੋਈ ਨਾ ਯਾਰ, ਚਾਹ ਦੀ ਤਾਂ ਮਿਹਰਬਾਨੀ, ਉੱਥੇ ਪੀਂਦੇ ਆਏ ਕੰਮ ਜਾਂ ਗੱਟੇ ਭਰਾਈ ਜਾਂਦੇ ਸਾਰੇ ਲੋਕ।
ਚੱਲ ਵਧੀਆ, ਲੋਕਾਂ ਦੀ ਸੇਵਾ ਕਰਦੇ ਹੋ ਭਰਾਵਾ।
ਗਿਣਤੀ ਤੇ ਡਿਊਟੀ ਸੀ ਸਾਡੀ।
ਵਧੀਆ ਗੱਲ ਆ, ਵਧੀਆ ਗੱਲ ਆ।
ਭੁੱਖੜ ਭਾਣਿਆਂ ਦੀ ਬੁੰਦ ਬੋਲਦੀ ਫਿਰਦੇ ਐਵੇਂ ਮਰ ਜਾਂਦੇ, ਪੀਤੀ ਨਹੀਂ ਪਤਾ ਵੀ।
ਕਾਹਦੀ?
10
ਮਰੀ ਦਾ ਰੱਖੇ ਜਾ ਤੂੰ।
10 ਕਿੱਲੋ।
ਐਵੇਂ ਲੱਗੇ ਸੱਚ।
ਰੋਟੀ ਰੋਟੀ ਖਾ ਕੇ ਆਏ ਹੋ ਕਿ ਬਣਾਵਾਂ?
ਬਸ ਰੱਜੇ ਆ ਬਈ ਜਮਾ।
ਅੱਛਾ ਕਿ।
ਉੱਥੇ ਬਾਹਲੇ ਚੋਂਦੇ ਸੀ ਪਰੌਂਠੇ ਬਣ ਬਣ
ਕਹਿੰਦੇ ਲੰਗਰ ਲੰਗਰ ਚੱਲਦਾ ਉੱਥੇ,
ਹਾਂ, ਹੈਂ? ਗੁਜ਼ਾਰਾ ਬਹੁਤ ਹੈ।
ਇਹ ਫਰੇਮ ਆ ਗਿਆ ਸੀ ਬਾਈ, ਪਰੌਂਠੇ ਖਾਂਦੇ ਨੂੰ।
ਅੱਛਾ, ਅੱਛਾ।
ਤੇਲ ਸੰਘਾਇਆ ਇਹਨੂੰ।
ਨਾਲੇ ਕਹਿੰਦੇ ਯਾਰ ਰਾਸ਼ਨ ਵੰਡਣ ਆਉਂਦੇ ਹੁੰਦੇ ਹੋ, ਤੁਸੀਂ ਆਉਂਦੇ ਹੁੰਦੇ ਹੋਗੇ?
ਹਾਂ, ਆਪਾਂ ਹੀ ਹੁੰਦੇ ਆ ਬਈ।
ਫਿਰ ਆਪਣੇ ਘਰ ਦੇ ਹਾਲਾਤ ਵੀ ਦੇਖ ਲਓ ਯਾਰ।
ਨਹੀਂ, ਦੇਖੀ ਜਾਂਦੇ ਮੈਂ ਤੇ ਤਾਂ ਹੀ ਆ, ਮੈਂ ਕਿਹਾ ਪਿਆਰਾ ਨਾਲ ਲਿਆਈਏ ਜਾਂ ਪਤਾ ਲੈ ਕੇ ਆਈਏ।
ਮੌਕਾ ਦੇਖ ਲਓ ਤੁਸੀਂ।
ਹੈਂ?
ਚੱਲ ਠੀਕ ਆ।
ਆ ਠੀਕ ਆ, ਅੱਗੇ ਮੰਮੀ ਪਾਉਣਾ ਪਊ ਛੱਤ।
ਹੈ ਮੁਕੰਦ ਬਾਈ।
ਹਾਂ, ਹੈਂ?
ਕਹਿੰਦੇ ਮਾਸਟਰ ਫੋਟੋ ਫੋਟੋ ਖਿੱਚ ਕੇ ਪਾ ਦੇ, ਕਹਿੰਦੇ ਉਹ ਪੈਸੇ ਮਦਦ ਕਰ ਦਿੰਦੇ ਆ ਕੁਛ।
ਨਹੀਂ, ਆਪਣਾ ਨਹੀਂ ਪਾਉਂਦਾ।
ਮੁਕੰਦ ਤਾਂ ਜ਼ਰੂਰ ਹੈਂ? pant ਯਾਰ ਖਾ ਭਾਵੇਂ ਜਾਵੇ।
ਗਰੀਬ ਨੂੰ ਨਹੀਂ ਕੋਈ ਦਿੰਦਾ, ਮੈਂ ਕਹਿੰਦਾ।
ਇਹ ਗੱਲ ਤੇਰੀ ਜਮਾ 16 ਆਨੇ ਸੱਚ ਆ।
ਵਿੱਚੋਂ ਆਏ ਤਾਂ ਵਿੱਚੋਂ ਬੰਦੇ ਚੰਗੇ ਵੀ ਬਹੁਤ ਆ, ਮੈਂ ਕਹਿੰਦਾ।
ਹਾਂ, ਹਾਂ। ਮੇਰੀ ਗੱਲ ਸੁਣ ਲਾ ਭਾਈ, ਚਾਹੀਦਾ ਗੱਲ ਸੁਣ ਲਾ, ਵਾਧੂ ਬੰਦੇ ਨੇ ਮਦਦ ਕਰਨ ਵਾਲੇ ਆਪਣੇ। ਬਸ ਤੂੰ ਮਕਾਨ ਪਾ ਲੈਣਗੇ ਤੇਰਾ, ਤੂੰ ਬੇਚਿੰਤ ਰਹਿ।
ਅੱਛਾ ਬਈ। ਹਾਂ। ਤੁਹਾਡੇ ਸਾਰੇ ਆ ਬਾਈ ਜਮਾ।
ਸਾਡੇ ਸਾਰੇ ਦਾਨੀ ਦੇਖ।
ਸਾਡੇ ਤਾਂ ਨਹੀਂ ਐਵੇਂ ਕਹਿ ਕੇ ਉਹ ਜਿਹੜੇ ਮਰਜ਼ੀ
ਦਾਨੀ ਬਹੁਤ ਆ ਗਏ।
ਦਾਨੀ ਬਹੁਤ ਆ ਕਹਿੰਦੇ ਬੱਚੇ, ਲੋਕ ਚੰਗੇ ਬਹੁਤ ਬੈਠੇ ਆ।
ਚੰਗੇ
ਬਹੁਤ ਲੋਕ ਚੰਗੇ ਬੈਠੇ ਆ।
ਪਰ ਐ ਕੁੱਲ ਮਿਲਾ ਕੇ ਅੱਧੇ ਮਾੜੇ ਵੀ ਮੰਨ।
ਆ ਮਾੜੇ ਵੀ ਮੰਨ।
ਐ ਤਾਂ ਵਿੱਚ ਖਾਊ ਯਾਰ ਹੁੰਦੇ
ਪੰਜੇ ਉਂਗਲਾਂ ਤਾਂ ਯਾਰ ਇੱਕ ਸਾਰ ਹੁੰਦੀਆਂ ਨਹੀਂ ਮੁਕੰਦ।
ਹਾਂ,
ਪੰਜੇ ਉਂਗਲਾਂ, ਹਾਂ।
ਹੁਣ ਮੁਕੰਦ ਖਾ ਹੀ ਗਿਆ ਸਾਡੇ ਭਾਈ ਚਾਰ ਡਰਮ ਤੇ।
ਕੀ ਖਾ ਗਿਆ?
ਤੂੰ ਚਾਰ ਮੱਚ ਗਏ ਚਾਰ ਢੋਲ ਮੱਚ ਗਏ ਤੂੰ ਪਹਿਲਾਂ।
ਕੀ ਕਹਿੰਦਾ ਡਰਮ। ਚਾਰ, ਚਾਰ? ਅੱਛਾ, ਅੱਛਾ।
ਇੱਕ ਦਿਨ ਚ।
ਅੱਛਾ, ਅੱਛਾ। ਫਿਰ ਕੰਮ ਵੱਡਾ ਨਾ ਤੁਹਾਡਾ।
ਪੱਲੂ ਹੀ ਲਾਤੇ ਬਈ।
ਜਮਾ ਯਾਰ,
ਹਾਂ, ਮੈਂ ਕਿਹਾ ਪਿੰਡ ਪਿੰਡ ਨਾ ਡੁੱਬੇ, ਮੈਂ ਕਿਹਾ ਬਸ ਕੋਠੀ ਹੋ ਜੇ, ਭਾਵੇਂ ਜਿੰਦ ਲੱਗ ਜੇ ਯਾਰ।
ਭਾਈ ਖਾਲੀ ਵੀ ਨਹੀਂ ਥੇ।
ਅੱਛਾ, ਕਿ?
ਹਾਂ।
ਖਾਲੀ ਅਗਲਾ ਘਰੇ ਧਰੇ।
ਆਏ ਪਾਣੀ ਚ ਰੁੜ ਗਏ।
ਅੱਛਾ, ਅੱਛਾ।
ਨਾਲੀ ਚ।
ਪਾਣੀ ਵਾਹਲਾ ਸੀ ਨਾ, ਪਾਣੀ ਚ ਰੁੜ ਗਏ ਹੋਣੇ।
ਕਿਨਾਰੇ ਤੇ ਪਏ।